ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਕੱਲ puranmashi ਵਾਲੇ ਦਿਨ ਤੁਸੀਂ ਕਣਕ ਦੀ ਮੁੱਠ ਤੇ ਦਸ ਰੁਪਏ ਦਾ ਉਪਾਅ ਕਰ ਲੈਂਦੇ ਹੋ, ਤੁਹਾਨੂੰ ਕਰੋੜਾਂਪਤੀ ਬਣਾ ਦੇਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਅਸੀਂ puranmashi ਵਾਲੇ ਦਿਨ ਕਣਕ ਦੀ ਮੁੱਠ ਦੇ ਨਾਲ ਇਹ ਉਪਾਅ ਕਰ ਲੈਂਦੇ ਹਾਂ ਤਾਂ ਤੁਸੀਂ ਕਰੋੜਾਂ ਦੇ ਮਾਲਕ ਬਣ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਸ ਦੇ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਵਿੱਚ ਸੁਧਾਰ ਹੋ ਜਾਵੇਗਾ। ਸਾਧ ਸੰਗਤ ਜੀ, ਅਸੀਂ ਸਾਰੇ ਜਾਣਦੇ ਹਾਂ ਇਹਨਾਂ ਦਿਨਾਂ ਦਾ ਬੜਾ ਹੀ ਖਾਸ ਮਹੱਤਵ ਹੁੰਦਾ ਹੈ। ਇਸ ਮਹੀਨੇ ਵਿੱਚ ਸਾਨੂੰ ਇਹ ਦਾਨ ਜ਼ਰੂਰ ਕਰ ਦੇਣਾ ਚਾਹੀਦਾ ਹੈ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ। ਜੇਕਰ ਚੰਗੀ ਲੱਗੇ ਤਾਂ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰ ਦੇਣਾ। ਸਾਧ ਸੰਗਤ ਜੀ, ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹ ਬੜਾ ਹੀ ਜ਼ਿਆਦਾ ਗਿਆਨਵਾਨ ਸੀ ਤੇ ਜਿਸ ਕਰਕੇ ਕਹਿੰਦੇ ਕਿ ਉਸਨੇ ਬੜੀ ਸਾਰੀ ਵਿੱਦਿਆ ਕਲਾ ਵੀ ਸਿੱਖ ਲਈ ਸੀ। ਕਹਿੰਦੇ ਜਦੋਂ ਪਿੰਡ ਆਪਣੇ ਵਾਪਸ ਆਇਆ ਤਾਂ ਵੇਖਦਾ ਨਗਰ ਦੇ ਲੋਕਾਂ ਨੂੰ ਗਿਆਨ ਦੀ ਕਮੀ। ਉਹਨੇ ਸੋਚਿਆ, ਜਿੰਨੇ ਬੱਚੇ ਹਨ ਵਿੱਦਿਆ ਕਲਾ ਵਿੱਚ ਮੈਂ ਨਿਪੁੰਨ ਕਰ ਦੇਵਾਂਗਾ। ਕਹਿੰਦੇ ਉਹਨੇ ਹੌਲੀ-ਹੌਲੀ ਆਪਣੇ ਕੋਲ ਬੱਚੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਸਾਰਿਆਂ ਨੂੰ ਹੌਲੀ-ਹੌਲੀ ਵਿੱਦਿਆ ਸਿਖਾਉਣੀ ਸ਼ੁਰੂ ਕਰ ਦਿੱਤੀ। ਕਹਿੰਦੇ ਕਿ ਉਸ ਦੇ ਬਦਲੇ ਉਹ ਕੁਝ ਨਹੀਂ ਸੀ ਉਹਨੂੰ ਦੇ ਕੇ ਜਾਇਆ ਕਰਦੇ, ਪਰ ਜਿਸ ਕੋਲ ਅੰਨ ਹੋਇਆ ਕਰਦਾ ਉਹਨੇ ਕਣਕ ਦੀ ਮੁੱਠ ਭਰ ਕੇ ਦੇ ਜਾਇਆ ਕਰਨੀ। ਜਿਸ ਦੇ ਕੋਲ ਘਰ ਵਿੱਚ ਚੌਲ ਹੁੰਦੇ ਉਹ ਚੌਲਾਂ ਦੀ ਮੁੱਠ ਦੇ ਜਾਇਆ ਕਰਨੀ। ਜਿਹਦੇ ਘਰ ਲਵੇਰਾ ਹੁੰਦਾ ਸੀ ਉਹਨੇ ਦੁੱਧ ਦੇ ਕੇ ਜਾਇਆ ਕਰਨਾ। ਇਸ ਤਰ੍ਹਾਂ ਕਹਿੰਦੇ ਕਿ ਉਹਦੇ ਖਾਣ ਪੀਣ ਦੀ ਵਿਵਸਥਾ ਜਿਹੜੀ ਸੀ ਚੱਲ ਰਹੀ ਸੀ। ਕਹਿੰਦੇ ਹਨ ਪਰ ਉਸ ਦੀ ਜਿਹੜੀ ਚਰਚਾ ਆਸੇ-ਪਾਸੇ ਹੋਣ ਲੱਗੀ। ਲੋਕ ਉਸਦੇ ਕੋਲ ਆਪਣੇ ਬੱਚਿਆਂ ਨੂੰ ਪੜ੍ਹਾਉਣ ਲਈ ਛੱਡ ਕੇ ਜਾਣ ਲੱਗੇ। ਪਿੰਡ ਵਾਲਿਆਂ ਨੇ ਥੋੜ੍ਹੀ ਜਿਹੀ ਜ਼ਮੀਨ ਦਿੱਤੀ, ਉੱਥੇ ਇੱਕ ਕਮਰਾ ਬਣਾ ਦਿੱਤਾ। ਉੱਥੇ ਹੀ ਉਹ ਵਿਅਕਤੀ ਰਹਿਣ ਲੱਗਾ। ਉਸੇ ਹੀ ਨਗਰ ਦੇ ਬਾਹਰ ਇੱਕ ਗਰੀਬ ਮਨੁੱਖ ਰਿਹਾ ਕਰਦਾ ਸੀ। ਉਹਨੇ ਆਪਣੀ ਧੀ ਦਾ ਵਿਆਹ ਉਹਦੇ ਨਾਲ ਕਰ ਦਿੱਤਾ। ਹੁਣ ਆਪ ਵਿਚਾਰਾ ਉਹ ਅਕਾਲ ਚਲਾਣਾ ਗਰੀਬ ਵਿਅਕਤੀ ਕਰ ਗਿਆ। ਕਹਿੰਦੇ ਕਿ ਮੀਆਂ ਬੀਵੀ ਉੱਥੇ ਰਹਿਣ ਲੱਗੇ ਤੇ ਕਹਿੰਦੇ ਉਹਦੀ ਪਤਨੀ ਨੂੰ ਇਹ ਸੀ ਕਿ ਸਾਰੀ ਉਮਰ ਬਾਪ ਨਾਲ ਵੀ ਮੈਂ ਗਰੀਬੀ 'ਚ ਕੱਟੀ ਹੈ, ਗਰੀਬੀ ਵਿੱਚ ਹੀ ਮੈਂ ਪਲੀ ਤੇ ਵੱਡੀ ਹੋਈ ਹਾਂ, ਹੁਣ ਘਰ ਵਾਲੇ ਨਾਲ ਸੁੱਖ ਆ ਜਾਵੇਗਾ। ਪਰ ਉਹ ਵੇਖਦੀ ਹੈ ਕਿ ਲੋਕਾਂ ਨੂੰ ਉਹ ਬੜੇ ਚੰਗੇ ਤਰੀਕੇ ਨਾਲ ਪੜ੍ਹਾਉਂਦਾ ਹੈ, ਪਰ ਉਹਦੇ ਬਦਲੇ ਉਹਨੂੰ ਮੁੱਠ ਕਣਕ, ਮੁੱਠ ਚੌਲਾਂ ਦੀ ਹੀ ਦੇ ਕੇ ਜਾਂਦੇ ਹਨ। ਕੋਈ ਦੁੱਧ ਦੇ ਜਾਂਦਾ ਹੈ ਤੇ ਪੈਸਾ ਟਕਾ ਕੋਈ ਨਹੀਂ ਦਿੰਦਾ।
ਉਹ ਹਰ ਵੇਲੇ ਇਹੀ ਕਹਿੰਦੀ ਰਹਿੰਦੀ ਕਿ ਕੋਈ ਹੋਰ ਕੰਮ ਲੱਭ ਲਓ ਤੁਸੀਂ, ਪਰ ਅੱਗੋਂ ਉਹ ਕਹਿ ਦਿੰਦਾ ਕਿ ਮੈਂ ਇਹਨਾਂ ਬੱਚਿਆਂ ਨੂੰ ਵਿੱਦਿਆ ਪੜ੍ਹਾਉਂਦਾ ਹਾਂ, ਇਹਨਾਂ ਦਾ ਭਵਿੱਖ ਉਜਵਲ ਹੋ ਜਾਵੇਗਾ, ਹੋਰ ਕੀ ਚਾਹੀਦਾ। ਉਹਨੇ ਐਵੇਂ ਹੀ ਕਹਿ ਕੇ ਪਤਨੀ ਨੂੰ ਟਾਲ ਦਿਆ ਕਰਨਾ। ਕਹਿੰਦੇ ਕਿ ਕੁਝ ਸਮਾਂ ਲੱਗਿਆ ਤੇ ਉਹਨਾਂ ਦੇ ਘਰ ਔਲਾਦ ਪੈਦਾ ਹੋਈ। ਉਹ ਕਹਿੰਦੇ ਕਿ ਆਪਾਂ ਤਾਂ ਜਿਵੇਂ ਤਿਵੇਂ ਕੰਮ ਕਰਕੇ ਇਹਦੇ ਨਾਲ ਆਪਣਾ ਸਾਰ ਲਿਆ। ਕਹਿੰਦੀ ਕਿ ਪਰ ਮੈਂ ਚਾਹੁੰਦੀ ਹਾਂ ਕਿ ਆਪਣੀ ਹੋਣ ਵਾਲੀ ਔਲਾਦ ਵੀ ਜਿਹੜੀ ਆ ਨਾ ਗਰੀਬੀ ਦੇ ਦਿਨ ਨਾ ਵੇਖੇ। ਕਹਿੰਦੀ ਕਿ ਤੁਸੀਂ ਇੱਦਾਂ ਕਰੋ, ਅਗਲੇ ਨਗਰ ਜਾਓ, ਉੱਥੇ ਆਪਣੇ ਗਿਆਨ ਨਾਲ ਕੁਝ ਕਰਕੇ ਆਓ ਤੇ ਕੋਈ ਧਨ ਸੰਪਤੀ ਲੈ ਆਓ। ਉਹਨੇ ਕਿਹਾ ਠੀਕ ਹੈ। ਉਹ ਜਿਹੜੇ ਬੱਚਿਆਂ ਨੂੰ ਪੜ੍ਹਾਉਂਦਾ ਸੀ ਉਹਦੇ ਵਿੱਚੋਂ ਇੱਕ ਬੱਚਾ ਸੀ ਤੇਰਾਂ ਕੁ ਸਾਲ ਦਾ। ਉਹ ਬੜਾ ਜ਼ਿਆਦਾ ਹੁਸ਼ਿਆਰ ਸੀ। ਉਹ ਚੀਜ਼ ਨੂੰ ਬੜੀ ਛੇਤੀ ਨਿਪੁੰਨਤਾ ਨਾਲ ਸਿੱਖਦਾ ਸੀ। ਉਹਨੇ ਉਸ ਨੂੰ ਕੋਲ ਬੁਲਾਇਆ ਤੇ ਕਹਿਣ ਲੱਗਾ, ਜਿਵੇਂ ਮੈਂ ਗੁਰੂ ਬਣ ਕੇ ਇਹਨਾਂ ਨੂੰ ਪੜ੍ਹਾਇਆ, ਹੁਣ ਕੁਝ ਸਮਾਂ ਤੂੰ ਇਹਨਾਂ ਨੂੰ ਗੁਰੂ ਬਣ ਕੇ ਪੜ੍ਹਾਉਣਾ ਹੈ। ਆਪਣੀ ਗੁਰੂ ਮਾਂ ਦਾ ਵੀ ਖਿਆਲ ਰੱਖੀਂ, ਮੈਂ ਛੇਤੀ ਆਵਾਂਗਾ। ਇੰਨਾ ਕਹਿ ਕੇ ਚਲਿਆ ਗਿਆ। ਕਹਿੰਦੇ ਹੁਣ ਉਹਦੇ ਨਾਲ ਕਿਸੇ ਨਗਰ ਵਿੱਚ ਜਾ ਕੇ ਕੰਮ ਕਰਨ ਲੱਗਾ। ਕਹਿੰਦੇ ਕਿ ਇੱਧਰ ਉਹਦੀ ਗੁਰੂ ਮਾਂ ਦਾ ਸਾਰਾ ਸਮਾਂ ਉੱਪਰ ਹੋ ਗਿਆ। ਉਹਦੇ ਘਰ ਇੱਕ ਪੁੱਤ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਕਿ ਉਹ ਦਾਈ ਨੂੰ ਬੁਲਾ ਕੇ ਲਿਆਇਆ ਤੇ ਦਾਈ ਕੁਝ ਸਮੇਂ ਬਾਅਦ ਗੁਰੂ ਮਾਂ ਨੂੰ ਉਹਦਾ ਜਿਹੜਾ ਪੁੱਤਰ ਸੀ ਨਾਲ ਲਿਟਾ ਕੇ ਘਰ ਚਲੀ ਗਈ। ਉਹ ਆਪ ਬੂਹੇ ਅੱਗੇ ਖੜ੍ਹਾ ਪਹਿਰੇਦਾਰੀ ਕਰਦਾ ਰਿਹਾ। ਕਹਿੰਦੇ ਕਿ ਕੁਝ ਕੁ ਸਮੇਂ ਬਾਅਦ ਵੇਖਦਾ ਹੈ ਇੱਕ ਬਜ਼ੁਰਗ ਸੋਟਾ ਹੱਥ ਵਿੱਚ ਡੰਡਾ ਫੜ ਕੇ ਅੱਗੇ ਆਈ ਜਾਂਦਾ ਹੈ। ਉਹ ਆ ਕੇ ਸਿੱਧਾ ਕੰਮ ਵੱਲ ਗਿਆ ਤੇ ਕਹਿਣ ਲੱਗਾ, ਤੁਸੀਂ ਅੰਦਰ ਕਿੱਥੇ ਜਾਂਦੇ ਹੋ? ਅੰਦਰ ਮੇਰੀ ਗੁਰੂ ਮਾਂ ਇਕੱਲੀ ਹੈ, ਤੁਸੀਂ ਇਸ ਹਾਲਤ ਵਿੱਚ ਅੰਦਰ ਨਹੀਂ ਜਾ ਸਕਦੇ। ਉਹਨੇ ਕਿਹਾ, ਮੈਂ ਵਿਧੀ ਹਾਂ, ਵਿਧਾਤਾ ਹਾਂ, ਜਿਹੜੇ ਕਰਮ ਲਿਖਦਾ ਹਾਂ ਉਹ ਤੇ ਮੈਂ ਕਰਮ ਲਿਖਣ ਆਇਆ ਹਾਂ। ਉਹਨੇ ਉਸ ਨੂੰ ਅੰਦਰ ਜਾਣ ਦਿੱਤਾ ਤੇ ਕੁਝ ਸਮੇਂ ਬਾਅਦ ਉਹ ਕਰਮ ਲਿਖ ਕੇ ਬਾਹਰ ਆ ਗਿਆ। ਉਹਨੇ ਬੜੇ ਚਾਅ ਦੇ ਨਾਲ ਪੁੱਛਿਆ, ਤੁਸੀਂ ਮੇਰੇ ਭਰਾ ਦੇ ਕਰਮਾਂ ਵਿੱਚ ਕੀ ਲਿਖ ਕੇ ਆਏ ਹੋ? ਉਹਨੇ ਹੱਸਦਿਆਂ ਹੋਏ ਕਿਹਾ, ਤੇਰਾ ਭਰਾ ਸਾਰੀ ਜ਼ਿੰਦਗੀ ਗਰੀਬ ਰਹੇਗਾ। ਇਸ ਦੇ ਕੋਲ ਸਾਰੀ ਜ਼ਿੰਦਗੀ ਸਿਰਫ ਇੱਕ ਗਾਂ, ਇੱਕ ਬੋਰੀ ਤੇ ਕਣਕ ਦੀ ਹੀ ਬੋਰੀ ਰਹੇਗੀ। ਇਹ ਹੱਸ ਕੇ ਕਹਿ ਕੇ ਚਲਿਆ ਗਿਆ। ਉਹਨੂੰ ਬੜਾ ਗੁੱਸਾ ਆਇਆ ਕਿ ਕਰਮ ਲਿਖਣ ਆਇਆ ਸੀ, ਭਾਗ ਲਿਖਣ ਆਇਆ ਸੀ ਤੇ ਲਿਖ ਕੇ ਕੀ ਚੱਲਿਆ ਹੈ। ਉਹਨੇ ਹੁਣ ਸੋਚਿਆ ਇਸ ਦਾ ਕੁਝ ਨਾ ਕੁਝ ਹੱਲ ਤਾਂ ਕਰਨਾ ਪੈਣਾ ਹੈ। ਉਹਨੇ ਆਪਣੇ ਭਰਾ ਨੂੰ ਹੌਲੀ-ਹੌਲੀ ਵੱਡਾ ਕੀਤਾ। ਜਦੋਂ ਦੋ ਕੁ ਸਾਲ ਦਾ ਹੋਇਆ ਤਾਂ ਉਹ ਜਿਹੜਾ ਮਨੁੱਖ ਗਿਆਨਵਾਨ ਤੇ ਸੂਝਵਾਨ ਸੀ ਘਰ ਵਾਪਸ ਆ ਗਿਆ। ਉਹ ਬੜਾ ਸਾਰਾ ਧਨ ਸੰਪਤੀ ਲੈ ਕੇ ਆਇਆ। ਉਹਨੇ ਆਪਣੀ ਪਤਨੀ ਨੂੰ ਲਿਆ ਕੇ ਦਿੱਤੀ। ਹੁਣ ਪਤਨੀ ਧਨ ਸੰਪਤੀ ਦੇ ਨਾਲ ਆਪਣੇ ਬੱਚੇ ਨੂੰ ਸੋਹਣੇ ਕੱਪੜੇ ਪਾਉਂਦੀ, ਸੋਹਣੇ ਪਕਵਾਨ ਬਣਾ ਕੇ ਖਵਾਉਂਦੀ। ਲਗਭਗ ਤਿੰਨ ਚਾਰ ਸਾਲ ਦਾ ਸਮਾਂ ਲੰਘ ਗਿਆ। ਉਹ ਜਿੰਨੀ ਵੀ ਧਨ ਰਾਸ਼ੀ ਸੀ ਖਤਮ ਹੋਣੀ ਸ਼ੁਰੂ ਹੋ ਗਈ, ਕਿਉਂਕਿ ਪਿੰਡ ਵਾਲੇ ਤਾਂ ਅਜੇ ਵੀ ਪੜ੍ਹਾਉਣ ਦੇ ਬਦਲੇ ਕਣਕ ਤੇ ਛੋਲਿਆਂ ਦੀ ਮੁੱਠ ਹੀ ਦੇ ਕੇ ਜਾਂਦੇ ਸਨ। ਕਿਤੇ ਚਾਰ ਕੁ ਸਾਲ ਲੰਘ ਗਏ ਤੇ ਉਹ ਧਨ ਸੰਪਤੀ ਫਿਰ ਖਤਮ ਹੋ ਗਈ।
ਹੁਣ ਉਵੇਂ ਹੀ ਲੜਾਈ ਝਗੜੇ ਹੋਣੇ ਸ਼ੁਰੂ ਹੋਏ। ਕਹਿੰਦੇ ਕਿ ਤੁਸੀਂ ਦੁਬਾਰਾ ਜਾਓ, ਧਨ ਸੰਪਤੀ ਕਮਾ ਕੇ ਲਿਆਓ, ਕਿਉਂਕਿ ਹੁਣ ਆਪਣਾ ਪਰਿਵਾਰ ਵੱਡਾ ਹੋਣ ਵਾਲਾ ਹੈ। ਉਹਦੇ ਘਰ ਫਿਰ ਔਲਾਦ ਦੀ ਪ੍ਰਾਪਤੀ ਹੋਣ ਵਾਲੀ ਸੀ। ਉਹ ਫਿਰ ਉਸ ਬੱਚੇ ਦੇ ਕੋਲ ਆਇਆ ਤੇ ਉਵੇਂ ਹੀ ਕਿਹਾ ਜਿਵੇਂ ਪਹਿਲਾਂ ਕੁਸ਼ਲਤਾ ਦੇ ਨਾਲ ਸਾਰੇ ਬੱਚਿਆਂ ਨੂੰ ਪੜ੍ਹਾਇਆ ਹੈ, ਆਪਣੇ ਗੁਰੂ ਮਾਂ ਦਾ ਖਿਆਲ ਰੱਖਿਆ ਹੈ, ਆਪਣੇ ਭਰਾ ਦਾ ਖਿਆਲ ਰੱਖਿਆ ਹੈ, ਤੂੰ ਇੰਜ ਹੀ ਇਸ ਦਾ ਵੀ ਖਿਆਲ ਰੱਖਣਾ ਹੈ। ਮੈਂ ਛੇਤੀ ਆਵਾਂਗਾ। ਹੁਣ ਨਾ ਉਹ ਸਾਰਾ ਧਿਆਨ ਰੱਖਣ ਲੱਗਾ ਤੇ ਹੁਣ ਸਮਾਂ ਆ ਗਿਆ, ਅੱਜ ਗੁਰੂ ਮਾਂ ਦੇ ਘਰ ਔਲਾਦ ਦੀ ਪ੍ਰਾਪਤੀ ਹੋਣੀ ਸੀ। ਉਹ ਭੱਜ ਕੇ ਦਾਈ ਨੂੰ ਬੁਲਾ ਕੇ ਲਿਆਇਆ। ਅੱਜ ਉਹਨਾਂ ਨੂੰ ਇੱਕ ਭੈਣ ਦੀ ਪ੍ਰਾਪਤੀ ਹੋਈ। ਉਹ ਬਿਰਧ ਬਾਬਾ ਫਿਰ ਆ ਗਿਆ। ਬਿਰਧ ਬਾਬਾ ਆਇਆ ਤੇ ਅੰਦਰ ਜਦੋਂ ਕਰਮ ਲਿਖਣ ਲਈ ਚਲਿਆ ਗਿਆ, ਉਹਦੇ ਭਾਗ ਲਿਖਣ ਲਈ ਚਲਿਆ ਗਿਆ ਤੇ ਲਿਖ ਕੇ ਜਦੋਂ ਬਾਹਰ ਆਇਆ, ਉਸਨੇ ਫਿਰ ਪੁੱਛਿਆ, ਮੇਰੀ ਭੈਣ ਦੇ ਕਰਮਾਂ 'ਚ ਕੀ ਲਿਖ ਕੇ ਆਏ ਹੋ? ਅੱਗੋਂ ਉਹਨੇ ਕਿਹਾ, ਮੈਂ ਤੇਰੀ ਭੈਣ ਦੇ ਕਰਮਾਂ ਵਿੱਚ ਲਿਖ ਕੇ ਆਇਆ ਹਾਂ ਕਿ ਇਹਦਾ ਕਦੇ ਵੀ ਵਿਆਹ ਨਹੀਂ ਹੋ ਸਕਦਾ। ਇਹ ਸੁਣ ਕੇ ਉਹਨੂੰ ਹੋਰ ਜ਼ਿਆਦਾ ਗੁੱਸਾ ਆਇਆ। ਜਦੋਂ ਉਹਨੇ ਕੁਝ ਕਹਿਣਾ ਸੀ ਨਾ ਤੇ ਓਨੇ ਚਿਰ ਨੂੰ ਉਹ ਚਲਿਆ ਗਿਆ। ਕਹਿੰਦੇ ਉਹ ਬਾਬਾ ਜਦੋਂ ਚਲਿਆ ਗਿਆ ਤੇ ਸੋਚਣ ਲੱਗਾ ਕਿ ਕਰਾਂ ਤੇ ਕੀ ਕਰਾਂ। ਪਰ ਉਹਨੇ ਆਪਣੇ ਦੋਵਾਂ ਭੈਣ ਭਰਾਵਾਂ ਨੂੰ ਬੜਾ ਹੀ ਜ਼ਿਆਦਾ ਕਹਿੰਦੇ ਕਿ ਪੜ੍ਹਾਇਆ, ਚੰਗੀ ਤਰ੍ਹਾਂ ਹਰ ਵਿੱਦਿਆ ਕਲਾ 'ਚ ਨਿਪੁੰਨ ਕੀਤਾ, ਉਹਨੂੰ ਵੰਡ ਕੇ ਖਾਣਾ ਵੀ ਸਿਖਾਇਆ। ਕਹਿੰਦੇ ਬੜਾ ਸਮਾਂ ਲੰਘਿਆ ਤੇ ਉਹਦੇ ਭੈਣ ਭਰਾ ਜਵਾਨ ਹੋ ਗਏ, ਪਰ ਅੱਜ ਤੱਕ ਉਹ ਗਿਆਨਵਾਨ ਸੂਝਵਾਨ ਮਨੁੱਖ ਵਾਪਸ ਨਹੀਂ ਸੀ ਆਇਆ। ਪਿੰਡ ਦੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ। ਕੋਈ ਕਹਿੰਦਾ ਆਪਣੀ ਪਤਨੀ ਤੋਂ ਪਰੇਸ਼ਾਨ ਹੋ ਕੇ ਘਰੋਂ ਨਿਕਲ ਗਿਆ ਹੈ, ਕੋਈ ਕਹਿੰਦਾ ਜਿੱਥੇ ਉਹ ਕੰਮ ਕਰਦਾ ਸੀ ਉੱਥੇ ਪ੍ਰਾਣ ਤਿਆਗ ਦਿੱਤੇ, ਕੋਈ ਵੱਖ-ਵੱਖ ਤਰ੍ਹਾਂ ਦੀਆਂ ਲੋਕੀ ਗੱਲਾਂ ਬਣਾਉਂਦੇ, ਪਰ ਉਹ ਕਦੀ ਵਾਪਸ ਨਾ ਆਇਆ। ਹੁਣ ਜਿਹੜਾ ਬੱਚਾ ਸੀ ਨੌਜਵਾਨ ਹੋ ਗਿਆ ਤੇ ਜ਼ਿੰਦਗੀ ਦੇ ਪੜਾਅ ਤੇ ਪਹੁੰਚ ਗਿਆ, ਜਿੱਥੇ ਉਹ ਕੁਝ ਨਵਾਂ ਸਿੱਖਣਾ ਚਾਹੁੰਦਾ ਸੀ। ਉਸਨੇ ਆਪਣੇ ਭਰਾ ਤੇ ਭੈਣ ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ, ਮੈਂ ਬੜਾ ਸਮਾਂ ਇੱਥੇ ਲੋਕਾਂ ਦੀ ਸੇਵਾ ਕੀਤੀ, ਹੁਣ ਇਹ ਜ਼ਿੰਮੇਵਾਰੀ ਮੈਂ ਤੁਹਾਨੂੰ ਸੌਂਪ ਕੇ ਜਾ ਰਿਹਾ ਹਾਂ। ਜਿਵੇਂ ਤੁਹਾਡੇ ਪਿਤਾ ਜੀ ਪੜ੍ਹਾਉਂਦੇ ਹਨ, ਤੁਸੀਂ ਵੀ ਉਵੇਂ ਪੜ੍ਹਾਓ। ਪਰ ਇੱਕ ਗੱਲ ਯਾਦ ਰੱਖਿਓ, ਜਦੋਂ ਮੈਂ ਚਲਿਆ ਗਿਆ, ਜਦੋਂ ਵੀ ਤੁਹਾਡੇ ਕੋਲ ਕੋਈ ਗਾਂ ਤੇ ਇੱਕ ਬੋਰੀ ਕਣਕ ਲੈ ਕੇ ਆਵੇ, ਤੂੰ ਉਹ ਗਾਂ ਤੇ ਇੱਕ ਬੋਰੀ ਕਣਕ ਨੂੰ ਰਾਤ ਤੱਕ ਘਰ ਨਹੀਂ ਰੱਖਣਾ। ਗਾਂ ਨੂੰ ਵੀ ਰਾਤ ਹੋਣ ਤੋਂ ਪਹਿਲਾਂ ਹੀ ਵੇਚ ਦੇਣਾ ਹੈ। ਉਹ ਜਿਹੜੀ ਕਣਕ ਦੀ ਬੋਰੀ ਹੈ, ਇਸ ਨੂੰ ਵੀ ਤੂੰ ਵੇਚ ਦੇਵੀਂ। ਉਹਦੇ ਨਾਲ ਤੂੰ ਜੋ ਤੇਰਾ ਹੋਵੇਗਾ, ਉਹਦੇ ਵਿੱਚ ਵਿੱਦਿਆ ਕਲਾ ਸਿਖਾਈ ਹੈ, ਕਿਸੇ ਨਾਲ ਕਿਸੇ ਦੀ ਮਦਦ ਕਰ ਦੇਵੀਂ, ਉਸ ਪੈਸੇ ਟਕੇ ਨਾਲ ਜ਼ਰੂਰ ਕਰੀਂ। ਦੂਜਾ, ਆਪਣੀ ਭੈਣ ਉਹਦੀ ਜਦੋਂ ਜਵਾਨ ਹੋ ਚੁੱਕੀ ਸੀ, ਹੁਣ ਇਹਦੇ ਰਿਸ਼ਤੇ ਲਈ ਲੋਕ ਆਉਣਗੇ, ਪਰ ਯਾਦ ਰੱਖੀਂ ਇਹ ਹਰ ਵਿੱਦਿਆ ਕਲਾ ਵਿੱਚ ਨਿਪੁੰਨ ਹੈ। ਜੋ ਵੀ ਰਿਸ਼ਤਾ ਆਵੇ ਉਸ ਲਈ ਧਿਆਨ ਰੱਖੀਂ, ਉਹ ਵੀ ਹਰ ਵਿੱਦਿਆ ਕਲਾ ਵਿੱਚ ਨਿਪੁੰਨ ਹੋਵੇ।
ਤੇ ਉਹਦੇ ਕੋਲੋਂ ਸੋਨੇ ਦੀਆਂ ਮੋਹਰਾਂ ਲੈ ਲਵੀਂ, ਬਿਨਾਂ ਸੋਨੇ ਦੀਆਂ ਮੋਹਰਾਂ ਰਿਸ਼ਤਾ ਤੈਅ ਨਾ ਕਰੀਂ। ਉਹਨੇ ਕਿਹਾ, ਠੀਕ ਹੈ, ਤੇ ਹੁਣ ਉਹ ਚਲਿਆ ਗਿਆ। ਹੁਣ ਰੋਜ਼ ਕੋਈ ਨਾ ਕੋਈ ਸੇਠ ਦਾ ਕੋਈ ਨਾ ਕੋਈ ਦੂਰ ਦੁਰਾਡਿਓਂ ਵਪਾਰੀ ਕਈ ਗੁਣਾ ਚਰਚਾ ਸੁਣ ਕੇ ਇੱਕ ਗਾਂ ਤੇ ਇੱਕ ਕਣਕ ਦੀ ਬੋਰੀ ਦੇਣ ਆਉਂਦਾ ਹੈ। ਰਾਤ ਹੋਣ ਤੋਂ ਪਹਿਲਾਂ ਉਹ ਗਾਂ ਤੇ ਕਣਕ ਦੀ ਬੋਰੀ ਵੇਚ ਦਿਆ ਕਰਦਾ। ਨਗਰ ਦੇ ਜਿਨ੍ਹਾਂ ਦੇ ਘਰ ਚੁੱਲ੍ਹਾ ਨਹੀਂ ਸੀ ਬਲਦਾ, ਉਹਨਾਂ ਦੇ ਘਰ ਵਿੱਚ ਗਾਂ ਦੇ ਆਉਂਦਾ ਤੇ ਨਾਲੇ ਅਨਾਜ ਦੀਆਂ ਚੀਜ਼ਾਂ ਦੇ ਆਇਆ ਕਰਦਾ। ਜਿਹੜੇ ਬੱਚੇ ਚੰਗੀ ਤਰ੍ਹਾਂ ਨਹੀਂ ਸਨ ਪੜ੍ਹਦੇ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਪੜ੍ਹਾਉਣ ਲੱਗਾ। ਸਾਰੇ ਬੱਚਿਆਂ ਨੂੰ ਚੰਗੀ ਸਹੂਲਤ ਦੇਣ ਲੱਗਾ। ਵੇਖਦਿਆਂ ਵੇਖਦਿਆਂ ਰੋਜ਼ ਇੱਕ ਬੋਰੀ ਕਣਕ ਵੇਚਦਾ, ਅਨਾਜ ਵੇਚਦਾ, ਜਿਹੜੀ ਗਾਂ ਵੇਚ ਕੇ ਉਸ ਕੋਲ ਬੜੀ ਸਾਰੀ ਧਨ ਰਾਸ਼ੀ ਆ ਗਈ। ਉਹਦੇ ਨਾਲ ਲੋਕਾਂ ਦੀ ਮਦਦ ਕਰਦਾ। ਵੇਖਦਿਆਂ ਵੇਖਦਿਆਂ ਉਹਨੇ ਸੋਹਣਾ ਘਰ ਬਣਾ ਲਿਆ, ਜਿੱਥੇ ਬੱਚੇ ਪੜ੍ਹਿਆ ਕਰਦੇ ਸਨ, ਬੜੀਆਂ ਸੁੱਖ ਸਹੂਲਤਾਂ ਲਿਆਇਆ। ਉਹਦੀ ਭੈਣ ਨੂੰ ਜੋ ਵੇਖਣ ਆਇਆ ਕਰਦੇ, ਉਸ ਤੋਂ ਪਹਿਲਾਂ ਦਸ ਸੋਨੇ ਦੀਆਂ ਮੋਹਰਾਂ ਦੀ ਸ਼ਰਤ ਰੱਖਦਾ, ਜਿਸ ਕਰਕੇ ਲੋਕਾਂ ਨੂੰ ਹੁੰਦਾ ਕਿ ਪਤਾ ਨਹੀਂ ਕਿਹੜੀ ਖਾਸ ਗੱਲ ਹੈ ਜਿਹੜੀ ਇਹ ਦਸ ਸੋਨੇ ਦੀਆਂ ਮੋਹਰਾਂ ਮੰਗਦਾ। ਲੋਕ ਚਾਈਂ ਚਾਈਂ ਦੇ ਦਿਆ ਕਰਦੇ। ਹੁਣ ਕੁਝ ਸਮੇਂ ਵਿੱਚ ਉਹ ਅਮੀਰ ਹੋ ਗਿਆ, ਪਰ ਉਹਨੇ ਉਸ ਅਮੀਰੀ ਦੇ ਨਾਲ ਲੋਕਾਂ ਦੀ ਮਦਦ ਕੀਤੀ। ਪਿੰਡ ਵਿੱਚ ਬੜੇ ਸਾਰੇ ਖੂਹ ਪਟਵਾਏ, ਜਿੱਥੇ ਪਾਣੀ ਦੀ ਸਮੱਸਿਆ ਸੀ ਹੱਲ ਹੋ ਗਈ। ਜਿਨ੍ਹਾਂ ਦੇ ਘਰ ਬੰਨ ਢੱਠੇ ਪਏ ਸਨ, ਉਹਨਾਂ ਦੇ ਘਰ ਬਣਵਾ ਦਿੱਤੇ। ਪਿੰਡ ਦੇ ਵਿੱਚ ਹੋਰ ਵੀ ਕਈ ਸਹੂਲਤਾਂ ਤੇ ਰੁਜ਼ਗਾਰ ਪੈਦਾ ਕੀਤੇ। ਪਿੰਡ ਦਾ ਬੜਾ ਜ਼ਿਆਦਾ ਵਿਕਾਸ ਕੀਤਾ, ਆਪਣੇ ਆਪ ਅਮੀਰ ਵੀ ਹੋ ਗਿਆ। ਕਹਿੰਦੇ ਉਹ ਜਿਹੜਾ ਨੌਜਵਾਨ ਸੀ ਜਿਹਨੇ ਉਹਨੂੰ ਇਹ ਗੱਲ ਦੱਸੀ ਸੀ, ਉਹ ਸੋਚਦਾ ਮੈਂ ਜਾਵਾਂ ਤੇ ਸਹੀ, ਵੇਖਾਂ ਕੀ ਹੱਲ ਹੋਇਆ ਮੇਰੇ ਭੈਣ ਭਰਾ ਦੇ। ਰਸਤੇ ਵਿੱਚ ਜਾਂਦਿਆਂ ਹੋਇਆਂ ਵੇਖਦਾ ਹੈ ਕਿ ਉਹ ਬਿਰਧ ਬਾਬਾ ਡਾਂਗ ਫੜੀ ਇੱਕ ਹੱਥ ਵਿੱਚ ਖੜਾ ਹੈ। ਇੱਕ ਆਪਣੇ ਹੱਥ ਵਿੱਚ ਉਸਨੇ ਬੋਰੀ ਅਨਾਜ ਦੀ ਲੱਦੀ ਹੈ ਤੇ ਹੱਥ ਵਿੱਚ ਦਸ ਸੋਨੇ ਦੀਆਂ ਮੋਹਰਾਂ ਲਈ ਜਾਂਦਾ ਹੈ। ਕੋਲ ਜਾ ਕੇ ਆਖਦਾ, ਬਾਬਾ, ਕਣਕ ਮੁੱਕੀ ਨਹੀਂ? ਕਣਕ ਦੀ ਤੇ ਆਹ ਗਾਂ ਦੀ ਦਸ ਸੋਨੇ ਦੀਆਂ ਮੋਹਰਾਂ। ਉਹਨੇ ਕਿਹਾ, ਇਹ ਤੇਰੇ ਵੱਲੋਂ ਹੀ ਤਾਂ ਹਨ, ਤੂੰ ਉਹਨਾਂ ਨੂੰ ਦੱਸ ਗਿਆ ਸੀ, ਉਹ ਰਾਤ ਹੋਣ ਤੋਂ ਪਹਿਲਾਂ ਹੀ ਅਨਾਜ ਦੀ ਬੋਰੀ ਨੂੰ ਅੱਗੇ ਵੇਚ ਦਿੰਦੇ ਹਨ। ਉਹ ਵੇਚਣ ਕਰਕੇ ਆਪਣੇ ਕੋਲ ਰੱਖਦੇ ਹੀ ਨਹੀਂ। ਉਹਦੇ ਕਰਮਾਂ 'ਚ ਮੈਂ ਇਹੀ ਲਿਖਿਆ ਸੀ, ਉਹਨੂੰ ਦੇਣਾ ਪੈਣਾ ਹੈ। ਉਹਨੇ ਕਿਹਾ, ਬਾਬਾ ਤੂੰ ਫਿਰ ਇਹ ਕਹਿ, ਇਹ ਗਾਂ ਤੇ ਇਹ ਬੋਰੀ ਨਾ ਵਿਕੇ, ਆਪਣੀ ਭੈਣ ਦੇ ਲਈ ਐਵੇਂ ਰਿਸ਼ਤੇ ਲਈ ਦਸ ਸੋਨੇ ਦੀਆਂ ਮੋਹਰਾਂ ਵੀ। ਉਹਨੇ ਕਿਹਾ, ਬਾਬਾ ਤੂੰ ਉਹਦੇ ਕਰਮਾਂ 'ਚ ਜੋ ਲਿਖਿਆ ਸੀ ਉਹ ਸਾਫ਼ ਕਰ ਦੇ, ਮੈਂ ਉਹਨੂੰ ਕਹਿ ਦੇਵਾਂਗਾ। ਉਹਨੇ ਕਿਹਾ, ਉਹਦੇ ਕਰਮਾਂ 'ਚ ਜੋ ਲਿਖਿਆ ਸੀ ਉਂਝ ਹੀ ਸਾਫ਼ ਕਰਨਾ ਪੈਣਾ ਹੈ, ਕਿਉਂਕਿ ਉਹਨੇ ਜਿੰਨੇ ਜ਼ਿਆਦਾ ਪੁੰਨ ਇਕੱਠੇ ਕਰ ਲਏ ਹਨ, ਆ ਅਮੀਰੀ ਉਹਦੇ ਕੋਲ ਆਉਣੀ ਹੀ ਨਹੀਂ। ਬਾਬੇ ਨੇ ਹੁਣ ਜਿਹੜੀ ਉਹਦੇ ਕੋਲ ਕਿਤਾਬ ਸੀ, ਉਹਦੇ ਵਿੱਚ ਉਹਦੀ ਗਰੀਬੀ ਹੀ ਮਿਟਾ ਦਿੱਤੀ। ਉਹਦੀ ਭੈਣ ਦਾ ਜਿਹੜਾ ਵਿਆਹ ਨਾ ਹੋਣ ਵਾਲੀ ਰੇਖਾ ਸੀ, ਉਹ ਵੀ ਮਿਟਾ ਦਿੱਤੀ।
ਅਗਲਾ ਦਿਨ ਹੋਇਆ, ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਕਿਹਾ, ਹੁਣ ਜਿਹੜਾ ਵੀ ਰਿਸ਼ਤਾ ਆਵੇ ਆਪਣੀ ਭੈਣ ਦਾ ਉਹਦੇ ਨਾਲ ਵਿਆਹ ਕਰ ਦੇਵੀਂ, ਆਪ ਵੀ ਹੁਣ ਚੰਗੇ ਕਰਮ ਕਰਨੇ ਆਰੰਭ ਕਰ ਦੇ। ਉਹ ਬਾਬੇ ਕੋਲ ਆਇਆ ਤੇ ਉਸ ਦਾ ਵਿਧਾਤਾ ਕਹਿਣ ਲੱਗਾ, ਕਿਸੇ ਨੂੰ ਗੱਲ ਨਾ ਦੱਸੀਂ। ਉਸ ਮਨੁੱਖ ਨੇ ਕਿਹਾ, ਮੈਨੂੰ ਦੋ ਗੱਲਾਂ ਸਮਝ ਆਈਆਂ। ਪਹਿਲਾ, ਮਨੁੱਖ ਜ਼ਿੰਦਗੀ ਵਿੱਚ ਗਿਆਨ ਬੜਾ ਹੀ ਜ਼ਰੂਰੀ ਹੈ ਤੇ ਮਨੁੱਖ ਦਾ ਗਿਆਨਵਾਨ ਹੋਣ ਦੇ ਨਾਲ ਨਾਲ ਹੀ ਉਹਦੇ ਸਾਰੇ ਦੁੱਖ ਦੂਰ ਹੋ ਸਕਦੇ ਹਨ। ਮਨੁੱਖ ਆਪਣੇ ਗਿਆਨ ਨਾਲ ਆਪਣੀ ਗਰੀਬੀ ਦੂਰ ਕਰ ਸਕਦਾ ਹੈ, ਗਿਆਨ ਨਾਲ ਉਸਦੇ ਭਾਗ ਬਦਲ ਸਕਦੇ ਹਨ। ਪਰ ਦੂਜੀ ਸਭ ਤੋਂ ਵੱਡੀ ਚੀਜ਼ ਮਨੁੱਖ ਦੇ ਕਰਮ। ਜਦੋਂ ਮਨੁੱਖ ਚੰਗੇ ਕਰਮ ਕਰਦਾ ਹੈ, ਉਹਦੀ ਜ਼ਿੰਦਗੀ ਸੁੱਖਾਂ ਨਾਲ ਆਪੇ ਭਰ ਜਾਂਦੀ ਹੈ। ਇਹਨਾਂ ਵੱਲੋਂ ਕੀਤੀ ਦੂਜਿਆਂ ਦੀ ਮਦਦ, ਚੰਗੇ ਕਰਮ ਤੁਹਾਡੇ ਭਾਗ ਬਦਲ ਜਾਣਗੇ। ਇੰਨਾ ਕਹਿ ਕੇ ਉਹ ਵਿਧੀ ਵਾਲਾ ਬਾਬਾ ਉੱਥੋਂ ਚਲਿਆ ਗਿਆ। ਹੁਣ ਉਹ ਉੱਥੇ ਹੀ ਬੈਠ ਕੇ ਬੱਚਿਆਂ ਨੂੰ ਦੋ ਗੱਲਾਂ ਸਿੱਖਣ ਲਈ ਆਖਦੇ ਕਿ ਆਪਣੇ ਕਰਮ ਚੰਗੇ ਕਰੋ, ਤੁਹਾਡੀ ਜ਼ਿੰਦਗੀ ਵਿੱਚ ਸੁੱਖ ਸਮਰਿੱਧੀ ਆਪੇ ਹੀ ਵਾਸ ਕਰ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।